ਅੱਜ ਸਾਡੇ ਜਿਹੜੇ ਚੈਂਬਰ ਦੇ ਅਹੁਦੇਦਾਰ ਸੀਗੇ, ਉਹਨਾਂ ਵੱਲੋਂ ਪੁਲਿਸ ਨਾਲ ਸਾਂਝ ਤੌਰ ਤੇ ਰਿਫਲੈਕਟਰ ਲਾਏ ਨੇ। ਕਰੀਬ ਅਸੀਂ ਪੰਜ ਸੌ ਦੇ ਕਰੀਬ ਰਿਫਲੈਕਟਰ ਲਾਏ ਨੇ ਅੱਜ, ਤੇ ਹੋਰ ਵੀ ਬਣਾ ਕੇ ਦੇਣਗੇ। ਜਿਹੜੇ ਰਿਫਲੈਕਟਰ ਨੇ ਸਾਰੇ ਸਬ ਡਿਵੀਜ਼ਨ ਭੇਜਾਂਗੇ ਤਾਂ ਕਿ ਧੁੰਦ ਦੇ ਕਾਰਨ ਵਿੱਚ ਐਕਸੀਡੈਂਟ ਤੋਂ ਬਚਿਆ ਜਾ ਸਕੇ।
ਕੀ ਕਹਿਣਾ ਚਾਹੋਗੇ? ਅੱਜ ਕੱਲ੍ਹ ਧੁੰਦ ਬਹੁਤ ਹੁੰਦੀ ਹੈ, ਲੋਕੀ ਬਹੁਤ ਅੰਨ੍ਹੇਵਾਹ ਫੇਰ ਗੱਡੀਆਂ ਚਲਾਉਂਦੇ ਨੇ, ਕੀ ਕਹਿਣਾ ਚਾਹੋਗੇ?
ਅਸੀਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਪਹਿਲੀ ਗੱਲ ਤਾਂ ਜੇ ਕੋਈ ਜ਼ਰੂਰੀ ਕੰਮ ਆ ਤਾਂ ਬਾਹਰ ਨਿਕਲੋ। ਅਗਰ ਜ਼ਰੂਰੀ ਕੰਮ ਆ ਤਾਂ ਜੇ ਇੱਕ ਘੰਟੇ ਦਾ ਰਸਤਾ ਤਾਂ ਦੋ ਘੰਟੇ ਦਾ ਰਸਤਾ ਬਣਾ ਕੇ ਚੱਲੋ, ਹੌਲੀ ਚੱਲੋ, ਆਪਣੇ ਲਾਈਟਾਂ ਦੀ ਵਰਤੋਂ ਕਰੋ, ਡਿੱਪਰ ਮਾਰਦੇ ਚੱਲੋ, ਸਲੋ ਚੱਲੋ।
ਮੈਂ ਜੀ ਸੰਦੀਪ ਬਾਂਸਲ ਮੋਨੂ, chairman Sangrur District Industry Chamber Block Sangrur ਵੱਲੋਂ ਅਤੇ ਜ਼ਿਲ੍ਹਾ ਟਰੈਫਿਕ ਪੁਲਿਸ ਵੱਲੋਂ ਇੱਕ ਸਾਂਝਾ ਪ੍ਰੋਗਰਾਮ ਇੱਥੇ ਮਹਾਵੀਰ ਚੌਂਕ ਸੰਗਰੂਰ ਵਿਖੇ ਕੀਤਾ ਜਾ ਰਿਹਾ ਹੈ, ਜਿਸ ਵਿੱਚ ਕਮਰਸ਼ੀਅਲ ਵਹੀਕਲਾਂ ਦੇ ਉੱਪਰ ਰਿਫਲੈਕਟਰ ਲਾ ਕੇ ਜੋ ਦੁਰਘਟਨਾ ਦੀ ਸੰਭਾਵਨਾ ਹੈ ਉਸ ਨੂੰ ਰੋਕਣ ਲਈ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਧੁੰਦ ਦਾ ਮੌਸਮ ਹੈ, ਰਿਫਲੈਕਟਰ ਨਾਲ ਬਹੁਤ ਘੱਟ ਸੰਭਾਵਨਾ ਹੋ ਜਾਂਦੀ ਹੈ ਐਕਸੀਡੈਂਟ ਦੀ। ਤੇ ਮੈਂ ਵਧਾਈ ਦਿੰਦਾ ਸਾਡੇ ਬਲਾਕ ਪ੍ਰਧਾਨ ਵਿਸ਼ਾਲ ਗੁਪਤਾ ਜੀ ਅਤੇ ਟ੍ਰੈਫਿਕ ਜ਼ਿਲ੍ਹਾ ਇੰਚਾਰਜ ਪਵਨ ਸ਼ਰਮਾ ਜੀ ਨੂੰ, ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਪ੍ਰੋਗਰਾਮ ਕਰ ਸਕੇ ਹਾਂ। ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਪ੍ਰੋਗਰਾਮ ਤੁਹਾਡਾ ਹਰ ਸਾਲ ਹੁੰਦਾ ਰਹਿੰਦਾ ਜੀ?
Sangrur District Industry Industrial Chamber Block Sangrur ਅਤੇ ਜ਼ਿਲ੍ਹਾ ਹਮੇਸ਼ਾ ਦੀ ਤਰ੍ਹਾਂ ਇਸ ਤਰ੍ਹਾਂ ਦੇ ਕੰਮ ਕਰਦਾ ਰਹਿੰਦਾ ਹੈ।
ਤੁਹਾਡਾ ਨਾਮ ਕੀ ਹੈ? ਤੁਹਾਡੇ ਕੋਲ ਇੰਡਸਟਰੀ ਦਾ ਕਿਹੜਾ ਏਰੀਆ ਜੀ, ਕਿਹੜਾ ਹੁੰਦਾ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਨਾਮ ਵਿਸ਼ਾਲ ਗੁਪਤਾ ਹੈ। ਮੈਂ ਸੰਗਰੂਰ ਇੰਡਸਟਰੀ ਚੈਂਬਰ ਬਲਾਕ ਸੰਗਰੂਰ ਦਾ ਪ੍ਰੈਜ਼ੀਡੈਂਟ ਹਾਂ। ਅ, ਸਭ ਤੋਂ ਪਹਿਲਾਂ ਮੈਂ ਅ, ਨਵੇਂ ਸਾਲ ਦੀਆਂ ਮੁਬਾਰਕਾਂ ਮੇਰੇ ਸ਼ਹਿਰ ਵਾਸੀਆਂ ਨੂੰ ਤੇ ਲੋਹੜੀ ਦੀਆਂ ਐਡਵਾਂਸ ਮੁਬਾਰਕਾਂ ਦੇਣਾ ਚਾਹੁੰਦਾ ਸ਼ਹਿਰ ਵਾਸੀਆਂ ਤੇ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ। ਨਵੇਂ ਸਾਲ ਦੇ ਵਿੱਚ ਟ੍ਰੈਫਿਕ ਵੀਕ ਮਨਾਇਆ ਜਾਂਦਾ ਹੈ। ਪੰਜਾਬ ਅ, ਪੰਜਾਬ ਪੁਲਿਸ ਦੇ ਨਾਲ ਅਸੀਂ ਮਿਲ ਕੇ ਐਸਡੀਆਈਸੀ ਬਲਾਕ ਦਾ ਸਾਂਝਾ ਉਪਰਾਲਾ ਕੀਤਾ ਹੈ ਕਿ ਅੱਜ ਕੱਲ੍ਹ ਜਿਵੇਂ ਧੁੰਦ ਦਾ ਸਮਾਂ ਹੈ, ਧੁੰਦ ਦੇ ਸਮੇਂ ਨੂੰ ਦੇਖਦੇ ਹੋਏ ਉਹ 'ਤੇ ਰਿਫਲੈਕਟਰ ਲਾਏ ਜਾਣ ਤੇ ਅ, ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਟ੍ਰੈਫਿਕ ਰੂਲਸ ਕਿਵੇਂ ਬਣਾਏ ਜਾਂਦੇ ਨੇ। ਇਹ ਸਾਂਝਾ ਉਪਰਾਲਾ ਅਸੀਂ ਐਸਡੀਆਈਸੀ ਬਲਾਕ ਸੰਗਰੂਰ ਤੇ ਅ, ਪੰਜਾਬ ਪੁਲਿਸ ਦੇ ਨਾਲ ਮਿਲ ਕੇ ਕੀਤਾ ਹੈ। ਉਹਦੇ ਵਿੱਚ ਟ੍ਰੈਫਿਕ ਪੁਲਿਸ ਇੰਚਾਰਜ ਪਵਨ ਸ਼ਰਮਾ ਜੀ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਸਾਰੇ ਸਾਰੇ ਮੇਰੇ ਇੰਡਸਟਰੀਅਲ ਸਾਥੀ ਜਿੰਨੇ ਵੀ ਅੱਜ ਉਰੇ ਆਏ ਨੇ ਜਾਂ ਕੋਈ ਨਹੀਂ ਵੀ ਆ ਸਕੇ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਸਪੈਸ਼ਲੀ ਸਾਡੇ ਡਿਸਟ੍ਰਿਕਟ ਜਨਰਲ ਸੈਕਟਰੀ ਐਮਪੀ ਸਿੰਘ ਜੀ, ਅਮਨ ਜ਼ਖਮੀ ਜੀ ਸਾਡੇ ਵਾਈਸ ਚੇਅਰਮੈਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪੋਲਟਰੀ ਫਾਰਮ ਤੋਂ ਸਾਡੇ ਅ, ਬੜੇ ਸੀਨੀਅਰ ਮੈਂਬਰ ਨੇ ਅਰੁਣ ਸਿੰਗਲਾ ਜੀ, ਉਹ ਆਏ ਹੋਏ ਨੇ, ਅੰਕੁਰ ਬਾਂਸਲ ਜੀ, ਅਸ਼ੀਸ਼ ਜੀ, ਆਦਰਸ਼ ਜੀ, ਰੌਕੀ ਜੀ, ਸਰਾਂਸ਼ ਸਾਡੇ ਜਨਰਲ ਸੈਕਟਰੀ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਅਸੀਂ ਬਸ ਇਹੀ ਕਹਿਣਾ ਚਾਹੂੰਗਾ ਕਿ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। Thank you.